ਅਸੀਂ ਅੱਜ ਪੰਜਾਬ ਦੇ ਐਮਪੀਜ਼ ਔਰ ਰਾਜਸਥਾਨ ਦੇ ਐਮਪੀਆਂ ਨੇ ਅਸੀਂ ਅੱਜ ਪ੍ਰਧਾਨ ਮੰਤਰੀ ਜੀ ਨੂੰ ਇੱਕ ਪੱਤਰ ਲਿਖ ਕੇ ਆਪਣੇ ਦਸਤਖਤਾਂ ਨਾਲ ਕਰਕੇ ਦਿੱਤਾ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਹਿਬ, ਜਿਹੜਾ ਤੁਸੀਂ ਨਵੰਬਰ 2021 ਚ ਵਾਅਦਾ ਕੀਤਾ ਸੀ ਹਿੰਦੁਸਤਾਨ ਦੇ ਕਿਸਾਨਾਂ ਨਾਲ ਕਿ ਐਮਐਸਪੀ ਔਰ ਉਹਨਾਂ ਦੇ ਸਾਰੇ ਮੁੱਦਿਆਂ ਦਾ ਹੱਲ ਕਰ ਦਿੱਤਾ ਜਾਊਗਾ, ਉਹ ਉਹਨਾਂ ਨੂੰ ਅੱਜ ਯਾਦ ਦਿਲਾਉਣ ਲਈ ਦਿੱਤਾ। ਔਰ ਨਾਲ ਹੀ ਅਸੀਂ ਇਹ ਬੇਨਤੀ ਕੀਤੀ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਲੀਡਰ ਨੇ, ਉਹ ਪਿਛਲੇ 22 ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਆ ਔਰ ਪੰਜਾਬ ਦਾ ਹਾਲਤ ਜਿਹੜੇ ਆ ਉਹ ਦਿਨ ਬ ਦਿਨ, ਸਾਰਾ ਦਿਨ ਗੱਲਬਾਤ ਇਹੀ ਹੁੰਦੀ ਹੈ ਕਿ ਡੱਲੇ ਸਾਹਿਬ ਨੂੰ ਕੀ ਹੋ ਰਿਹਾ। ਔਰ ਖੁਦਾ ਨਾ ਖਾਸਤਾ ਅਗਰ ਕੋਈ ਮਾੜੀ ਘਟਨਾ ਹੋ ਜਾਂਦੀ ਆ ਤੇ ਅਸੀਂ ਉਹਦੇ ਚਿੱਠੀ 'ਚ ਲਿਖਿਆ ਕਿ ਉਹ ਜ਼ਿੰਮੇਵਾਰੀ ਸਿਰਫ ਔਰ ਸਿਰਫ ਕੇਂਦਰ ਸਰਕਾਰ ਦੀ ਹੋਊਗੀ। ਇਸ ਕਰਕੇ ਅਸੀਂ ਬੇਨਤੀ ਕੀਤੀ ਆ। ਔਰ ਤੁਹਾਡਾ ਅੱਜ ਤੱਕ ਵੀ ਕੋਈ ਮਿਨਿਸਟਰ ਨਹੀਂ ਗਿਆ, ਤੁਸੀਂ ਡਿਪਟੀ ਸੈਕਟਰੀ ਡਾਇਰੈਕਟਰ ਲੈਵਲ ਦਾ ਇੱਕ ਆਦਮੀ ਭੇਜਿਆ, ਇਹ ਮੇਰਾ ਖਿਆਲ ਠੀਕ ਨਹੀਂ। ਅਸੀਂ ਸਾਰਿਆਂ ਨੇ ਇਹ ਗੱਲ ਕਹੀ ਆ ਔਰ ਇਹ ਬੇਨਤੀ ਕੀਤੀ ਆ ਕਿ ਉਹਨਾਂ ਦੀ ਸਿਹਤ ਨੂੰ ਦੇਖਦੇ ਔਰ ਤੁਹਾਡੇ ਆਪਣੇ ਵਾਅਦੇ ਨੂੰ ਦੇਖਦੇ ਹੋਏ ਐਮਐਸਪੀ ਦਾ ਲਾਅ ਲਿਆਓ, ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਉਹਨਾਂ ਦੇ ਬਾਕੀ ਮਸਲੇ ਵੀ ਤਤਕਾਲ ਹੱਲ ਕਰੋ।